ਆ ਕੀ ਕਾਰਨ ਬਣਿਆ ਜੀ, ਤੁਹਾਡੇ ਜਿਹੜੇ ਘਰ ਦੀ ਛੱਤ ਸੀਗੀ, ਮਕਾਨ ਸੀ, ਉਹ ਡਿੱਗ ਪਿਆ? ਕੀ ਕਾਰਨ ਬਣਿਆ ਹੁੰਦਾ ਜੀ?
ਉਹਨਾਂ ਦਾ ਕਾਰਨ ਮੀਂਹ ਸੀਗੇ, ਮੀਂਹ ਬਹੁਤ ਜ਼ਿਆਦਾ ਪੈ ਰਹੇ ਸੀਗੇ ਅਤੇ ਉਹਨਾਂ ਦੇ ਕਾਰਨ ਜੋ ਸਾਡੀ ਛੱਤ ਸੀ ਉਹ ਡਿੱਗ ਗਈ, ਤਾਂ ਜੋ ਸਾਡੇ ਵਰਤੋਂ ਵਾਲਾ ਸਮਾਨ ਸੀ ਉਹ ਵੀ ਦੇ ਯਾਨੀ ਕਿ ਥੱਲੇ ਆ ਗਿਆ, ਦੱਬਿਆ ਗਿਆ।
ਸਾਰਾ ਹੀ ਸਮਾਨ ਦੱਬਿਆ ਗਿਆ?
ਹਾਂਜੀ, ਸਾਰਾ ਸਮਾਨ।
ਪੇਟੀਆਂ ਪੂਟੀਆਂ, ਬਿਸਤਰੇ ਬੁਸਤਰੇ ਸਾਰਾ ਕੁਝ ਥੱਲੇ ਆ ਗਿਆ ਜੀ?
ਹਾਂਜੀ, ਸਭ ਕੁਛ ਦੱਬਿਆ ਗਿਆ।
ਤੁਸੀਂ ਉਸ ਸਮੇਂ ਕਿੱਥੇ ਸੀ?
ਅਸੀਂ ਉਸ ਸਮੇਂ ਘਰ ਨਹੀਂ ਸੀਗੇ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਹ ਮੰਗ ਕਰਦੇ ਕਿ ਸਾਡੀ ਮਦਦ ਕੀਤੀ ਜਾਵੇ।
ਕੋਈ ਤੁਸੀਂ ਸਰਕਾਰ ਤੱਕ ਪਹੁੰਚ ਕੀਤੀ, ਕੋਈ ਗੱਲਬਾਤ ਕੀਤੀ?
ਹਾਂਜੀ, ਕੀਤੀ ਹੈ।
ਕੀ ਕੀਤੀ ਹੈ?
ਅਸੀਂ ਅੱਜ ਡੀ ਸੀ ਦਫ਼ਤਰ ਗਏ ਸੀ, ਉੱਥੇ ਯਾਨੀ ਕਿ ਐਪਲੀਕੇਸ਼ਨ ਦਿੱਤੀ ਸੀਗੀ।
ਉਹ ਤਰੇੜਾ ਤਰੂੜਾਂ ਵਿੱਚ ਤਰੇੜਾ ਤਰੂੜਾਂ।
ਤਾਂ ਉਹ ਕਹਿੰਦੇ ਸੀ ਕੋਈ ਨਾ ਕਰਦੇ ਹਾਂ, ਤਾਂ ਪਰ ਉਨੇ ਨੂੰ ਸਾਨੂੰ ਔਖਾ ਹੋ ਜਾਣਾ। ਹੁਣ ਅੱਜ ਦਾ ਕੱਲ੍ਹ ਦਾ ਕੋਈ ਪਤਾ ਨਹੀਂ, ਮੀਂਹ ਦਾ ਕੋਈ ਪਤਾ ਨਹੀਂ, ਅਸੀਂ ਉੱਦਾਂ ਹੀ ਹਾਂ, ਕੋਈ ਛੱਤ ਨਹੀਂ ਹੈ ਸਾਡੇ ਸਿਰ 'ਤੇ।
ਤੇ ਤੁਸੀਂ ਕੋਈ ਅਹ, ਪਟਵਾਰੀ ਤੱਕ ਗਏ ਹੋ, ਸਰਵਾ ਕਰਨ ਆਇਆ ਹੋਵੇ ਜਾਂ ਕੋਈ ਗੱਲ?
ਨਹੀਂ, ਉਹ ਨਹੀਂ ਆਏ। ਅਸੀਂ ਇਹ ਚਾਹੁੰਦੇ ਕਿ ਪਟਵਾਰੀ ਸਰ ਸਾਡੇ ਘਰ ਆਉਣ ਅਤੇ ਸਰਵਾ ਕਰਨ, ਦੇਖ ਕੇ ਜਾਣ ਅਤੇ ਸਾਡੀ ਮਦਦ ਕਰਨ।
ਹੋਰ ਸਮਾਜ ਸੇਵੀ ਸੰਸਥਾ ਤੋਂ ਕੀ ਮੰਗ ਕਰਦੇ ਹੋ?
ਮਦਦ।
ਠੀਕ ਹੈ। ਨਾਮ ਜੀ ਤੁਹਾਡਾ?
ਮੇਰਾ ਨਾਮ ਬਿੱਕਰ ਸਿੰਘ, ਪਿੰਡ ਮੋਹਰੇਵਾਲਾ, ਡਾਕਖਾਨਾ ਧੀਰਾ ਪੱਤਰਾ, ਜ਼ਿਲ੍ਹਾ ਫਿਰੋਜ਼ਪੁਰ। ਬੇਨਤੀ ਕਰਦਾ ਹਾਂ ਕਿ ਕਿ ਮੈਂ ਅੱਜ ਡੀ ਸੀ ਦਫ਼ਤਰ ਗਿਆ, ਉੱਥੇ ਐਪਲੀਕੇਸ਼ਨ ਦਿੱਤੀ ਅਤੇ ਜੋ ਕਿ ਉਹਨਾਂ ਨੇ ਮੈਨੂੰ ਕਿਹਾ ਕਿ ਦੋ ਦਿਨ ਬਾਅਦ ਤੇਰੇ ਕੋਲ ਪਟਵਾਰੀ, ਤੁਹਾਡੇ ਕੋਲ ਪਟਵਾਰੀ ਸਾਹਿਬ ਆਉਣਗੇ ਅਤੇ ਤੁਹਾਡੇ ਘਰ ਦਾ ਸਰਵਾ ਕਰਕੇ ਜਾਣਗੇ। ਮੈਂ ਨਿਵੇਦਨ ਕਰਦਾ, ਹਾਂਜੀ, ਘਰ ਵਿੱਚ ਅਤੇ ਮੇਰਾ ਘਰ ਜੋ ਕਿ ਬਾਰਿਸ਼ ਹੋਣ ਕਰਕੇ ਡਿੱਗ ਪਿਆ, ਜ ਜਦ ਕਿ ਅੱਜ ਮੇਰੇ ਕੋਲ ਕੋਈ ਛੱਤ ਨਹੀਂ ਹੈਗੀ।
ਘਰ 'ਚ ਕੀ ਹੋਇਆ? ਘਰ 'ਚ।
ਮੈਂ ਅਤੇ ਮੇਰੀ ਵਾਈਫ ਬਿਨਾਂ ਛੱਤ ਤੋਂ ਹੀ ਹਾਂ। ਕਿਰਪਾ ਕਰਕੇ ਮੇਰੀ ਜਲਦੀ ਤੋਂ ਜਲਦੀ ਮਦਦ ਕੀਤੀ ਜਾਵੇ ਸਰਕਾਰ ਵੱਲੋਂ ਅਤੇ ਸੰਸਥਾ ਵੱਲੋਂ ਅਤੇ ਜੋ ਕਿ ਮੇਰੇ ਪਿੰਡ ਦੀ ਪੰਚਾਇਤ ਵੱਲੋਂ ਮੇਰੀ ਜਲਦੀ ਤੋਂ ਜਲਦੀ ਮਦਦ ਕੀਤੀ ਜਾਵੇ, ਜੋ ਕਿ ਮੇਰੀ ਜੋ ਦੋ ਦੀਵਾਰਾਂ ਹਨ, ਜੋ ਕਿ ਕਿਸੇ ਵੀ।